ਉਹ ਘਾਟ ਜੀ ਜਿਹੜੀ ਪਿਛਲੇ ਮੈਚ ਤੇ ਪਹਿਲੇ ਮੈਚ ਤੇ ਰਹਿ ਗਈ, ਉਹ ਅੱਜ ਦੇ ਟੂਰਨਾਮੈਂਟ ਤੇ ਨਿਕਲ ਜਾਣੀ ਆ, ਕਿਉਂਕਿ ਪਾਲੇ ਨੇ ਮਿੱਤਰੋ ਅੰਮ੍ਰਿਤ ਔਲਖਾਂ ਵਾਲੇ। ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ, ਅੱਜ ਕਿੱਥੇ ਕਿੱਥੇ ਕਬੱਡੀ ਕੱਪ ਆਣਾ, ਅੱਜ ਕਿਹੜੇ ਕਿਹੜੇ ਮੇਲੇ ਆ, ਉਹਨਾਂ ਬਾਰੇ ਤੁਹਾਨੂੰ ਆਪ ਦਿੰਨੇ ਆ। ਮਿੱਤਰੋ, ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ, ਜਰੂਰ ਕਰਿਓ। ਅੱਜ ਸਵਾਦ ਆਉਣਾ ਮਿੱਤਰੋ, ਮੇਲੇ ਬੜੇ ਤਗੜੇ ਆ ਪੰਜਾਬ ਚੋਂ। ਸ਼ੁਰੂਆਤ ਕਰਦੇ ਆ ਪਹਿਲਾਂ ਪੰਜਾਬ ਦੇ ਮੇਲਿਆਂ ਦੀ। ਪਹਿਲਾ ਟੂਰਨਾਮੈਂਟ ਬੈਂਕਾਂ ਤਰਨਤਾਰਨ ਇਲਾਕੇ 'ਚ ਮਿੱਤਰੋ, ਇੱਕ ਪਾਸੇ ਜੋ ਹੈ ਸੁਰ ਸਿੰਘ ਬੈਂਕੇ ਦੀ ਟੀਮ, ਜਾਣੀ ਕਿ ਅੰਬਾ ਵੀ ਪੰਜਾਬ 'ਚ ਹੀ ਫਿਰਦਾ, ਉਹ ਜੋ ਹੈ ਅੱਜ ਵੀ ਮਿੱਤਰੋ Canada ਤੋਂ ਰਹਿ ਜਾਊਗਾ, ਉਹਦਾ ਖਣੀ ਕੋਈ ਚੱਕਰ ਹੈਗਾ ਹਨਾ, ਅੰਬਾ ਕਿਉਂ ਨਹੀਂ ਜਾ ਰਿਹਾ, ਇਹ ਵੀ ਤੁਹਾਨੂੰ ਮੈਂ ਜਲਦੀ ਜੇ ਮੈਨੂੰ ਪਤਾ ਲੱਗਦਾ ਜ਼ਰੂਰ ਕਲੀਅਰ ਕਰਾਂਗੇ। ਉਹਦੇ ਕਾਰਨ ਜੀ ਟੀ ਏ ਦੀ ਟੀਮ 'ਚ ਕਾਫੀ ਫਰਕ ਪੈ ਜਾਣਾ ਤੇ ਸ਼ਾਇਦ ਜਾ ਵੜਿਆ ਹੋਵੇ, ਇਹ ਵੀ ਆਪਣੇ ਕੋਲ ਅਪਡੇਟ ਨਹੀਂ ਹੈਗੀ। ਤੇ ਦੂਜੇ ਪਾਸੇ ਮਿੱਤਰੋ ਜੋ ਹੈ ਬਾਬਾ ਬਿਧੀ ਚੰਦ ਸਪੋਰਟਸ ਕਬੱਡੀ ਕਲੱਬ ਸੁਰ ਸਿੰਘ, ਦੋਨੇ ਪਾਸੇ ਹੀ ਸੁਰ ਸਿੰਘ ਦੀਆਂ ਟੀਮਾਂ, ਬੈਂਕਾਂ 'ਚ ਰੌਣਕਾਂ ਲੱਗਣੀਆਂ, ਤਗੜਾ ਮੈਚ ਹੋਣਾ ਇੱਥੇ ਮਿੱਤਰੋ ਅੱਜ। ਤੇ ਅਗਲਾ ਟੂਰਨਾ ਅਗਲਾ ਸ਼ੋਅ ਮੈਚ ਮਿੱਤਰੋ ਪਿੰਡ ਭੂਸੇ ਦੇ ਵਿੱਚ ਤਰਨਤਾਰਨ ਇਲਾਕੇ 'ਚ, ਇਹ ਵੀ ਅੱਜ ਹੀ ਸ਼ੋਅ ਮੈਚ ਆ ਪੰਦਰਾਂ ਜੂਨ ਨੂੰ। ਇੱਕ ਪਾਸੇ ਅੰਮ੍ਰਿਤਸਰ ਦੀ ਟੀਮ ਤੇ ਦੂਜੇ ਪਾਸੇ ਭਾਈ ਲੱਧੂ ਦੀ ਟੀਮ ਆ। ਅੱਜ ਬੁਲਟ ਮੋਟਰਸਾਈਕਲ ਮਿਲਣਾ ਮਿੱਤਰੋ ਜੱਗੇ ਭੂਸੇ ਨੂੰ, ਸੋ ਇਹ ਵੀ ਤਗੜਾ ਸ਼ੋਅ ਮੈਚ ਅੱਜ ਨਾਰਵੇ 'ਚ ਆ ਮਿੱਤਰੋ ਮੈਚ, ਜਿੱਥੇ ਅਲੱਗ-ਅਲੱਗ ਜੋ ਹੈ ਸਿਟੀਆਂ ਦੀਆਂ ਜਰਮਨੀ ਦੀ ਟੀਮ, ਫਰਾਂਸ, ਇਟਲੀ ਦੀ ਟੀਮ, ਇਦਾਂ ਜੋ ਹੈ ਟੀਮਾਂ ਖੇਡਣੀਆਂ। ਇਕੱਤੀ ਸੌ ਯੂਰੋ ਤੇ ਪੱਚੀ ਸੌ ਮਿੱਤਰੋ ਇਹ ਜੋ ਪਹਿਲਾ ਤੇ ਦੂਜਾ ਇਨਾਮ ਆ। ਇੱਥੇ ਜੈਰੋ ਚਵੇਨ ਨੇ ਖੇਡਣਾ, ਮੈਨੂੰ ਲੱਗਦਾ ਵੀ ਇੱਥੇ ਜੈਰੋ ਖੇਡੂਗਾ ਅੱਜ। ਤੇ ਅਗਲਾ ਟੂਰਨਾਮੈਂਟ ਅੱਜ ਇੰਗਲੈਂਡ 'ਚ ਵੀ ਅੱਜ ਹੀ ਕੱਪ ਆ ਮਿੱਤਰੋ। ਅੱਜ ਇੰਗਲੈਂਡ 'ਚ ਵੀ ਗ੍ਰੇਵ ਯਾਰਡ ਦੇ ਵਿੱਚ ਤੁਹਾਨੂੰ ਬਹੁਤ ਤਗੜਾ ਟੂਰਨਾਮੈਂਟ ਦੇਖਣ ਨੂੰ ਮਿਲਣਾ। ਸ਼ਾਜੀ ਨੇ, ਧੁੰਮਾ ਦੁੱਗਾਂ ਨੇ ਮਿੱਤਰੋ, ਸੋਨੀ ਨੇ, ਦੀਪਕ ਕਾਸ਼ੀਪੁਰੀਆ ਨੇ ਰੌਣਕਾਂ ਲਾਉਣੀਆਂ, ਸੋ ਉਹ ਕਮਾਲਾਂ ਕਰਨਗੇ ਮਿੱਤਰੋ ਇੰਗਲੈਂਡ ਦੇ ਮੇਲੇ ਤੇ। ਤੇ Canada 'ਚ ਤੁਹਾਨੂੰ ਦੱਸਿਆ ਵੀ ਅੱਜ ਉਹਨਾਂ ਨੇ ਪਹੁੰਚਣਾ ਜਿਨ੍ਹਾਂ ਦੇ ਤੁਸੀਂ ਦਿਲ ਤੋਂ ਦੀਵਾਨੇ ਆ। ਉਹ ਘਾਟ ਜੀ ਜਿਹੜੀ ਪਿਛਲੇ ਮੈਚ ਤੇ ਪਹਿਲੇ ਮੈਚ ਤੇ ਰਹਿ ਗਈ, ਉਹ ਅੱਜ ਦੇ ਟੂਰਨਾਮੈਂਟ ਤੇ ਨਿਕਲ ਜਾਣੀ ਆ, ਕਿਉਂਕਿ ਪਾਲੇ ਨੇ ਮਿੱਤਰੋ ਅੰਮ੍ਰਿਤ ਔਲਖਾਂ ਵਾਲੇ ਨੇ, ਰੁਪਿੰਦਰ ਦੋਦੇ ਵਾਲੇ ਨੇ, ਕੈਲਰਮ ਵਾਲੇ ਰਵੀ ਨੇ ਮਿੱਤਰੋ ਸਰਾ ਕਰਨਾ। ਅੱਜ ਸ਼ੀਲੂ ਨੇ ਵੀ ਧੱਕ ਪਾਉਣੀ ਆ, ਹੀਰੇ ਬੱਟ ਨਾਲ ਵੀ ਟੱਕਰ ਹੋ ਸਕਦੀ ਆ, ਸੋ ਉਹ ਚੀਜ਼ਾਂ ਹੋਣੀਆਂ। ਤਾਂ ਕਰਕੇ ਇਹ ਟੋਰਾਂਟੋ ਦਾ ਮੇਲਾ ਮਿੱਤਰੋ ਟੋਰਾਂਟੋ ਦੇ ਵਿੱਚ ਹੋਣਾਗਾ, ਬਹੁਤ ਤਗੜਾ ਟੂਰਨਾਮੈਂਟ ਆ। ਤੁਹਾਨੂੰ ਮੈਚ ਦੱਸ ਦਿੰਦਾ ਵੀ ਕਿਹਦਾ ਮੈਚ ਕਿਹਦੇ ਨਾਲ ਆ। ਟੋਰਾਂਟੋ ਦਾ ਯੂਨਾਈਟਿਡ ਸ਼ੀਲੂ ਦਾ ਜੱਗੂ ਹੋਣਿਆਂ ਦੀ ਟੀਮ ਨਾਲ, ਜੀਟੀਏ ਦਾ ਮਿੱਤਰੋ ਯੰਗ ਨਾਲ ਨਵੇਂ ਮੁੰਡੇ ਪੈਸਟਲ ਭਿੰਡਰ ਹੋਣੀ, ਓਨਟਾਰੀਓ ਦੀ ਟੀਮ ਪਾਲੇ ਦੀ ਟੀਮ ਨੂੰ ਵਾਈ ਆ, ਮੈਟਰੋ ਦੀ ਸੁਲਤਾਨ ਦੀ ਟੀਮ ਨੂੰ ਵਾਈ ਆ। ਉਹ ਦੂਜੇ ਮੈਚ ਨਾਲ ਉਹ ਜਿਹੜਾ ਯੂਨਾਈਟਿਡ ਚੋਂ ਜਿੱਤੂਗੀ ਉਹਨਾਂ ਨਾਲ, ਤੇ ਯੰਗ ਤੇ ਜੀਟੀਏ ਚੋਂ ਜਿੱਤੂਗੀ ਉਹਦਾ ਮੈਟਰੋ ਸੁਲਤਾਨ ਹੋਣਿਆਂ ਨਾਲ ਪੈਣਾ। ਸੋ ਸੈਮੀ ਵੀ ਅੰਡਰ ਪੱਚੀ ਦੇ ਵੀ ਬਹੁਤ ਤਗੜੇ ਮੈਚ ਤੇ ਫਾਈਨਲ ਵੀ ਬਹੁਤ ਤਗੜਾ ਲੱਗੂਗਾ। ਟੀਮਾਂ ਤੁਹਾਨੂੰ ਦੱਸੀਆਂ ਹੀ ਆ ਵੀ ਇੱਕ ਤੋਂ ਇੱਕ ਸਾਰੀ ਜੋ ਹੈ ਟੌਪ ਦੇ ਮੱਲ।
ਦੇਖਣ ਨੂੰ ਮੈਨੇ ਮਿਲਣੇ ਆ। ਤੇ ਬਾਕੀ ਅੰਮ੍ਰਿਤ ਔਲਖ ਪਹਿਲੇ ਮੈਚ 'ਚ ਨਹੀਂ ਖੇਡਿਆ ਸੀ, ਇਸ ਮੈਚ 'ਚ ਖੇਡੂਗਾ। ਅੰਬਾ ਵੀ ਸ਼ਾਇਦ ਪਹੁੰਚ ਗਿਆ ਹੋਵੇ, ਉਹਦਾ ਕਲੀਅਰ ਨਹੀਂ, ਪਰ ਰੁਪਿੰਦਰ ਦੋਦੇ ਵਾਲਾ ਪਹੁੰਚ ਗਿਆ। ਉਹ ਮਿੱਤਰੋ ਜੋ ਹੈ ਫਰਿਆਦ ਹੋਣਿਆਂ ਨਾਲ ਇੰਦਰਜੀਤ ਹੋਣਿਆਂ ਦੀ, ਸੌਰੀ ਜੀਟੀਏ ਦੀ ਟੀਮ 'ਚ ਉਹ ਮਿੱਤਰੋ ਕਮਾਲਾਂ ਕਰੂਗਾ, ਉਹ ਜ਼ਰੂਰ ਖੇਡਣਗੇ ਸੱਤੂ ਹੋਣਿਆਂ ਨਾਲ। ਸੋ ਅੱਜ ਵਧੀਆ ਟੀਮਾਂ ਆਉਣਗੀਆਂ, ਬੈਲੈਂਸ ਟੀਮਾਂ ਹੋਣਗੀਆਂ। ਪਿਛਲੇ ਟੂਰਨਾਮੈਂਟ ਤੇ ਜੋ ਘਾਟ ਸੀਗੀ ਉਹ ਅੱਜ ਪੂਰੀ ਹੋ ਜਾਣੀ ਆ ਮਿੱਤਰੋ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਲਾਈਕ ਤੇ ਵੀਡੀਓ ਨੂੰ ਸ਼ੇਅਰ ਕਰਨਾ ਬਣਦਾ ਜ਼ਰੂਰ ਕਰਿਓ। ਧੰਨਵਾਦ।